ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ, ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਵੱਡਾ ਪੰਗਾ ਲੈ ਲਿਆ ਹੈ ਚੈਲੰਜ ਕਰਕੇ ਕਿ ਮੇਰੇ ਨਾਲ ਕਿਸਾਨ ਆਗੂ ਕਿਸੇ ਵੀ ਸਮੇਂ ਡਿਬੇਟ ਕਰ ਸਕਦੇ ਨੇ, ਤੇ ਦੂਸਰੇ ਪਾਸੇ ਵਲੰਟੀਅਰ ਵੀ ਖਿਲਾਫ ਹੋ ਗਏ ਨੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਹਜ਼ਾਰਾਂ ਵਲੰਟੀਅਰ ਕੀ ਕਹਿ ਰਹੇ ਨੇ, ਕੀ ਦੱਸ ਰਹੇ ਨੇ ਦਿੱਲੀ ਲੌਬੀ ਵਾਲਿਆਂ ਨੂੰ, ਕੀ ਕਮੀਆਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ? ਪਹਿਲਾਂ ਆਪਾਂ ਉਹ ਬੀਬੀ ਦੀ ਗੱਲਬਾਤ ਸੁਣਦੇ ਹਾਂ, ਬਾਅਦ ਵਿੱਚ ਗੱਲਬਾਤ ਕਰਾਂਗੇ।
ਕਿਸੇ ਜੇ ਤੁਹਾਨੂੰ ਚੇਅਰਮੈਨੀ ਦੇ ਦਿੱਤੀ ਜਾਂ ਕੋਈ ਵੱਡਾ ਪਦ ਅਹੁਦਾ ਦੇ ਦਿੱਤਾ ਤਾਂ ਤੁਸੀਂ ਪਿੱਛੇ ਨਾ ਹਟ ਜਿਓ। ਪਰ ਮੈਂ ਤੁਹਾਨੂੰ ਇੰਨਾ ਕੁ ਵਿਸ਼ਵਾਸ ਦਵਾਉਂਦੀ ਹਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੱਥ ਕਰਕੇ ਕਿ ਜੇ ਮੈਨੂੰ ਇਹ ਕੋਈ ਵੀ ਚੇਅਰਮੈਨੀ, ਅੱਜ ਮੇਰੇ ਕੋਲੇ Punjab ਦੀ ਪ੍ਰਧਾਨਗੀ ਹੈ, ਅੱਜ ਮੈਨੇ ਜੇ ਇਸ ਦੀ ਕੋਈ ਉਹ ਨਹੀਂ ਕੀਤੀ, ਪਰਵਾਹ ਨਹੀਂ ਕੀਤੀ, ਤਾਂ ਮੈਨੂੰ ਕੋਈ ਅਹੁਦੇਦਾਰੀਆਂ ਜਾਂ ਕੋਈ ਚੇਅਰਮੈਨੀਆਂ ਨਹੀਂ ਚਾਹੀਦੀਆਂ। ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ। ਮੈਨੂੰ ਮੇਰੇ ਵਰਕਰਾਂ ਦੇ ਹੱਕ ਚਾਹੀਦੇ ਨੇ ਇੱਥੇ, ਜਿਹੜੇ ਕਿ ਅੱਜ ਦਿੱਲੀ ਵਾਲੇ ਖੋਹ ਰਹੇ ਨੇ, ਦਿੱਲੀ ਵਾਲੇ ਉਹਦੇ ਤੇ ਆ ਕੇ ਕਬਜ਼ੇ ਜਮਾ ਰਹੇ ਨੇ। ਅੱਜ ਸਾਡੇ ਵਰਕਰ ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਝੰਡੇ ਚੁੱਕੇ, ਲੋਕਾਂ ਦੇ ਮਜ਼ਾਕਾਂ ਦਾ ਪਾਤਰ ਬਣੇ ਕਿ ਇਹ ਦਿੱਲੀ ਵਾਲੇ ਨੇ ਟੋਪੀ, ਇਹ ਝਾੜੂ ਵਾਲੇ ਨੇ ਆ ਗਈ, ਬੋਕਰ ਪਾਰਟੀ ਆ ਗਈ, ਆ ਗਏ ਟੋਪੀਆਂ ਵਾਲੇ ਆ ਗਏ, ਇਹ ਮਜ਼ਾਕਾਂ ਦਾ ਪਾਤਰ ਬਣੇ ਸੀ ਜਦੋਂ ਇਹ 2011 ਤੋਂ ਇਹਨਾਂ ਨੇ ਝੰਡੇ ਚੱਕੇ ਨੇ ਜਿਨ੍ਹਾਂ ਨੇ। ਅੱਜ 22 ਦੇ ਵਿੱਚ ਦੂਜੇ ਬੰਦੇ ਅੱਗੇ ਆ ਗਏ, ਦਲ ਬਦਲੂ ਅੱਗੇ ਆ ਗਏ, ਜਿਹੜੇ ਪਾਰਟੀਆਂ ਛੱਡ ਕੇ ਕਈ ਵਾਰੀ ਚਲੇ ਗਏ ਸੀ ਚਾਪਲੂਸ ਬੰਦੇ, ਅੱਜ ਆ ਕੇ ਉਹ ਝੰਡੇ ਚੱਕ ਲਏ ਉਹ ਦੂਜੇ ਬੰਦਿਆਂ ਨੇ। ਤੇ ਮੇਰੇ ਵਰਕਰ ਵੀਰਾਂ ਦੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਮੇਰੀਆਂ ਭੈਣਾਂ ਦੀ, ਉਹਨਾਂ ਦੀ ਨੈਗੇਟਿਵ ਰਿਪੋਰਟਾਂ ਭੇਜੀਆਂ ਉੱਪਰ ਹਾਈ ਕਮਾਂਡ ਨੂੰ। ਅੱਜ ਮੈਨੂੰ ਬਹੁਤ ਦੁੱਖ ਨਾਲ ਇਹ ਸਾਨੂੰ ਇਹ ਧਰਨਾ ਲਾਇਆ ਅਸੀਂ ਸਭ ਨੇ। ਜੇ ਪਾਰਟੀ ਹਾਈ ਕਮਾਂਡ ਦੇ ਨੋਟਿਸ ਦੇ ਵਿੱਚ ਅਸੀਂ ਇਹ ਚੀਜ਼ਾਂ ਲਿਆ ਕੇ ਆਉਂਦੇ ਸੀ ਕਿ ਸਾਡਾ ਵਲੰਟੀਅਰ ਅਣਗੌਲਿਆ ਕੀਤਾ ਜਾ ਰਿਹਾ ਹੈ, ਵਲੰਟੀਅਰ ਦੀ ਕੋਈ ਸੁਣਵਾਈ ਨਹੀਂ, ਵਲੰਟੀਅਰ ਨੂੰ ਕੋਈ ਨਹੀਂ ਪੁੱਛਿਆ ਜਾ ਰਿਹਾ, ਵਲੰਟੀਅਰ ਬਹੁਤ ਦੁਖੀ ਹੈ ਤੇ ਉਹਨਾਂ ਦੀ ਸੁਣਵਾਈ ਕਰੋ, ਉਹਨਾਂ ਦੇ ਨਾਲ ਇੱਕ ਮੀਟਿੰਗ ਰੱਖੋ। ਪਰ ਸਾਨੂੰ ਵੀ ਇਗਨੋਰ ਕਿਤੇ ਨਾ ਕਿਤੇ ਕੀਤਾ ਗਿਆ ਉਹਨਾਂ ਵੱਲੋਂ। ਸਾਨੂੰ ਨਹੀਂ, ਉਹਨਾਂ ਨੇ ਸਾਡੀ ਇਸ ਗੱਲ ਦੇ ਉੱਤੇ ਕੋਈ ਵੀ ਸੁਣਵਾਈ ਨਹੀਂ ਕੀਤੀ। ਅੱਜ ਕਈ ਅਹੁਦੇਦਾਰਾਂ ਦੇ ਮੈਨੂੰ ਫੋਨ ਆਏ ਨੇ, ਕਈਆਂ ਨੇ ਕਿ ਤੁਸੀਂ ਭੈਣ ਜੀ ਬਹੁਤ ਚੰਗਾ ਕਦਮ ਚੱਕਿਆ, ਪਰ ਅਸੀਂ ਅੱਗੇ ਨਹੀਂ ਆ ਸਕਦੇ, ਕਈਆਂ ਨੇ ਮੈਨੂੰ ਕਿਹਾ। ਪਰ ਮੈਂ ਇਹ ਕਹਿੰਦੀ ਹਾਂ, ਚਲੋ ਅੱਜ ਨਹੀਂ ਆਉਂਦੇ ਤੁਸੀਂ, 6 ਮਹੀਨਿਆਂ ਨੂੰ ਆਪੇ ਆ ਜਾਓਗੇ।
6 ਮਹੀਨਿਆਂ ਨੂੰ ਆਪੇ ਆ ਛੱਡਣ ਲਈ ਮਜਬੂਰ ਹੋ ਜਾਓਗੇ, ਇਹ ਕਹੋਗੇ ਕਿ ਹਾਂ ਅਸੀਂ ਆ ਗਏ। ਪਰ ਮੈਂ ਕਹਿੰਦੀ ਹਾਂ, ਆਪਣੀ ਜ਼ਮੀਰਾਂ ਜਾਗਦੀਆਂ ਰੱਖੋ, ਆਪਣੇ ਜਾਗਦੇ ਜ਼ਮੀਰ ਦੇ ਨਾਲ ਅੱਗੇ ਆਓ। ਇਹਨਾਂ ਦਿੱਲੀ ਵਾਲਿਆਂ ਦੇ ਕਹਿਣੇ ਮੰਨਣੇ ਬੰਦ ਕਰ ਦਿਓ, ਇਹਨਾਂ ਦਾ ਬਾਈਕਾਟ ਕਰੋ। ਇਹਨਾਂ ਨੇ ਸਾਨੂੰ ਦਿਹਾੜੀਏ ਸਮਝ ਰੱਖਿਆ। ਇਹਨਾਂ ਨੇ ਇਹ ਸੋਚਿਆ ਕਿ ਆ ਜਾਓ ਜੀ, ਫ੍ਰੀ ਦੇ ਦਿਹਾੜੀਏ ਮਿਲੇ ਹੋਏ ਨੇ, ਆ ਜਾਓ ਇੱਥੇ ਵਰਕ ਕਰਨਾ ਹੈ। ਸਾਡੇ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਖਰਾਬ ਕੀਤਾ, ਗੁਜਰਾਤ ਦੇ ਵਿੱਚ ਕਦੇ ਕਿਤੇ ਭੇਜ ਦਿੰਦੇ, ਕਿਤੇ ਡਿਊਟੀਆਂ ਲਾ ਦਿੰਦੇ ਨੇ। ਨਹੀਂ।
ਇਹ ਬਹੁਤ ਜ਼ਿਆਦਾ ਅੱਗੇ ਵੀਡੀਓ ਲੰਮੀ ਹੈ, ਕਿਸ ਤਰ੍ਹਾਂ ਬੀਬੀ ਰੱਜ ਕੇ ਭੜਾਸ ਕੱਢ ਰਹੀ ਹੈ, ਕਿਉਂਕਿ ਕੱਲ੍ਹ ਇਸ ਬੀਬੀ ਨੂੰ ਇਹਨਾਂ ਦੇ ਅਹੁਦੇ ਉੱਤੋਂ ਹਟਾ ਦਿੱਤਾ ਗਿਆ। ਦੱਸ ਦਈਏ ਕਿ ਇਹ ਪੰਜਾਬ ਮਹਿਲਾ ਵਿੰਗ ਦੀ ਪ੍ਰਧਾਨ ਸੀ ਬੀਬੀ ਮਲਹੋਤਰਾ ਜੀ। ਕੱਲ੍ਹ ਇਹਨਾਂ ਨੂੰ ਲਾ ਦਿੱਤਾ ਗਿਆ। ਕੱਲ੍ਹ ਇਹਨਾਂ ਵੱਲੋਂ ਪਟਿਆਲਾ ਵਿਖੇ ਦੁੱਖ ਨਿਵਾਰਨ ਗੁਰਦੁਆਰਾ ਦੇ ਸਾਹਮਣੇ ਇੱਕ ਬੜਾ ਵੱਡਾ ਪ੍ਰੋਟੈਸਟ ਕੀਤਾ ਗਿਆ ਕਿ ਇਹਨਾਂ ਨੂੰ ਸਬਕ ਸਿਖਾਵਾਂਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਕਿਸ ਤਰ੍ਹਾਂ ਬੀਬੀ ਚੀਕਾਂ ਮਾਰ ਰਹੀ ਹੈ, ਆਪਣੇ ਦੁੱਖੜੇ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਪਾਰਟੀ ਦੀ ਲਈ ਵਰਕ ਕੀਤਾ ਅਤੇ ਇਹ ਪਾਰਟੀ ਦੀ ਹਾਈ ਕਮਾਂਡ ਸਾਡੇ ਖਿਲਾਫ ਹੋ ਗਈ ਹੈ, ਦਲ ਬਦਲੂਆਂ ਨੂੰ ਥਾਂ ਦਿੱਤੀ ਜਾਂਦੀ ਹੈ, ਨੈਗੇਟਿਵ ਰਿਪੋਰਟਾਂ ਦਿੱਤੀਆਂ ਜਾਂਦੀਆਂ ਨੇ। ਅੱਗੇ ਵੀ ਅਸੀਂ ਜੇ ਤੁਹਾਨੂੰ ਵੀਡੀਓ ਦੀ ਗੱਲ ਕਰੀਏ ਤੇ ਬੀਬੀ ਨੇ ਕਿਹਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਜਿਹੜੇ ਉਮੀਦਵਾਰ ਖੜ੍ਹੇ ਕਰਨ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਲੋਕ ਪਿੰਡਾਂ ਦੇ ਵਿੱਚ ਵੜਨ ਤਾਂ ਬੜੀ ਦੂਰ ਦੀ ਗੱਲ, ਇਹਨਾਂ ਨੂੰ ਜੁੱਤੀਆਂ ਮਾਰਨਗੇ। ਧੰਨਵਾਦ।